ਰੈਡੀ। ਪੰਜਾਬੀ ਸਮਾਜ ਵਿੱਚ ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਅਨੇਕ ਰਸਮਾਂ ਕੀਤੀਆਂ ਜਾਂਦੀਆਂ ਹਨ ਡੰਡੀ। ਇਹਨਾਂ ਰਸਮਾਂ ਦਾ ਜੀਵਨ ਵਿੱਚ ਸਮੇਂ, ਸਥਿਤੀ ਅਤੇ ਸਥਾਨ ਅਨੁਸਾਰ ਵਿਸ਼ੇਸ਼ ਮਹੱਤਵ ਹੈ ਡੰਡੀ। ਵਿਆਹ ਦੇ ਖੁਸ਼ੀ ਭਰੇ ਸਮੇਂ ਨਾਲ ਜੁੜੀ ਹੋਈ ਇੱਕ ਰਸਮ ਸਾਹਾ ਕਢਵਾਉਣਾ ਦੀ ਹੈ ਡੰਡੀ। ਇਹ ਰਸਮ ਵਿਆਹ ਤੋਂ ਪਹਿਲਾਂ ਕੀਤੀ ਜਾਂਦੀ ਹੈ ਅਤੇ ਵਿਆਹ ਦੀਆਂ ਤਿਆਰੀਆਂ ਦਾ ਆਰੰਭ ਇਸੇ ਰਸਮ ਨਾਲ ਹੀ ਹੁੰਦਾ ਹੈ ਡੰਡੀ। ਪਹਿਲਾਂ ਪਹਿਲ ਇਹ ਰਸਮ ਵਿਆਹ ਤੋਂ ਲਗਭਗ 2 ਮਹੀਨੇ ਪਹਿਲਾਂ ਕੀਤੀ ਜਾਂਦੀ ਸੀ, ਪਰ ਅਜੋਕੀ ਭੱਜ ਦੌੜ ਭਰੀ ਜ਼ਿੰਦਗੀ ਨੇ ਇਸ ਨੂੰ ਮਹਿਜ਼ ਦਿਖਾਵਾ ਮਾਤਰ ਰਸਮ ਹੀ ਬਣਾ ਦਿੱਤਾ ਹੈ ਡੰਡੀ। ਇਹ ਵੀ ਕਹਿ ਸਕਦੇ ਹਾਂ ਕਿ ਕਈ ਵਾਰ ਤਾਂ ਦੋਵਾਂ ਪਰਿਵਾਰਾਂ ਵੱਲੋਂ ਇਕੱਠੇ ਬਹਿ ਕੇ ਆਪਸੀ ਗੱਲਬਾਤ ਨਾਲ ਆਪਣੀ ਸੁਵਿਧਾ ਅਨੁਸਾਰ ਹੀ ਦਿਨ ਨਿਸ਼ਚਿਤ ਕਰ ਲਿਆ ਜਾਂਦਾ ਹੈ ਡੰਡੀ। ਭਾਵੇਂ ਅਜੋਕੇ ਦੌਰ ਵਿੱਚ ਵਿਆਹ ਨਾਲ ਜੁੜੀਆਂ ਰਸਮਾਂ ਵਿੱਚ ਕਈ ਬਦਲਾਅ ਆ ਗਏ ਹਨ, ਪਰ ਸਾਹਾ ਕਢਵਾਉਣ ਦੀ ਰਸਮ ਵਿੱਚ ਅਜੇ ਵੀ ਪੂਰਾ ਯਕੀਨ ਕੀਤਾ ਜਾਂਦਾ ਹੈ ਡੰਡੀ। ਅਸਲ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਵਿਆਹ ਨਾਲ ਜੁੜੇ ਪ੍ਰੋਗਰਾਮ ਅਮਨ ਅਮਾਨ ਤਰੀਕੇ ਨਾਲ ਸੰਪੂਰਨ ਹੋ ਜਾਣ ਅਤੇ ਕਿਸੇ ਵੀ ਕਾਰਜ ਉੱਤੇ ਕੋਈ ਅੜਚਣ ਨਾ ਪਵੇ ਡੰਡੀ। ਇਸੇ ਕਰਕੇ ਸ਼ੁਭ ਮਹੂਰਤ ਕਢਵਾਇਆ ਜਾਂਦਾ ਹੈ ਡੰਡੀ। ਵਿਆਹ ਦੀ ਰਸਮ ਲਈ ਤਰੀਕ ਪੱਕੀ ਕਰਨ ਲਈ ਦੋਵਾਂ ਧਿਰਾਂ ਦੀ ਸਹਿਮਤੀ ਦਾ ਹੋਣਾ ਬੇਹੱਦ ਜ਼ਰੂਰੀ ਹੈ ਡੰਡੀ। ਬਦਲਦੇ ਜ਼ਮਾਨੇ ਵਿੱਚ ਵਿਚੋਲੇ ਦੀ ਭੂਮਿਕਾ ਭਾਵੇਂ ਥੋੜ੍ਹੀ ਬਹੁਤੀ ਘਟੀ ਹੈ, ਪਰ ਫਿਰ ਵੀ ਖੁਸ਼ੀ ਦੇ ਮੌਕੇ ਦੀ ਤਰੀਕ ਪੱਕੀ ਕਰਨ ਲਈ ਦੋਵੇਂ ਧਿਰਾਂ ਬਕਾਇਦਾ ਆਪਸ ਵਿੱਚ ਤਾਲਮੇਲ ਕਰਦੀਆਂ ਹਨ ਅਤੇ ਪੂਰੀ ਸਹਿਮਤੀ ਨਾਲ ਸਾਹੇ ਨੂੰ ਪੱਕਾ ਕੀਤਾ ਜਾਂਦਾ ਹੈ ਡੰਡੀ।
ਇਸ ਦਾ ਚੰਗੇ ਸ਼ਗਨਾਂ ਵਾਲਾ ਹੋਣਾ ਬੜਾ ਮਹੱਤਵ ਰੱਖਦਾ ਸੀ, ਕਿਉਂਕਿ ਸਮਾਜ ਵਿੱਚ ਦਿਨਾਂ ਪ੍ਰਤੀ ਕੀਤੇ ਚੰਗੇ ਮਾੜੇ ਭਰਮਾਂ ਕਰਕੇ ਅਜਿਹਾ ਕੀਤਾ ਜਾਂਦਾ ਸੀ ਡੰਡੀ। ਸਾਹਾ ਸਾਧੇ ਜਾਣ ਤੋਂ ਬਾਅਦ ਮੁੰਡੇ ਕੁੜੀ ਨੂੰ ਸਾਰੇ ਕੰਮ ਕਰਨ ਤੋਂ ਵਰਜਿਆ ਜਾਂਦਾ ਸੀ ਡੰਡੀ। ਵਹਿਮ ਕੀਤਾ ਜਾਂਦਾ ਸੀ ਕਿ ਇਹਨਾਂ ਦਿਨਾਂ ਵਿੱਚ ਵਰ ਕੰਨਿਆ ਨੂੰ ਨੁਕਸਾਨ ਪਹੁੰਚਾਉਣ ਦਾ ਵੱਧ ਖ਼ਤਰਾ ਹੁੰਦਾ ਹੈ ਡੰਡੀ। ਇੱਥੋਂ ਤੱਕ ਕਿ ਮੁੰਡੇ ਕੁੜੀ ਦੇ ਹੱਥ ਵਿੱਚ ਲੋਹੇ ਦੀ ਕੋਈ ਨਾ ਕੋਈ ਵਸਤੂ ਬੰਨ੍ਹ ਦਿੱਤੀ ਜਾਂਦੀ ਸੀ ਡੰਡੀ। ਵਿਸ਼ਵਾਸ ਕੀਤਾ ਜਾਂਦਾ ਸੀ ਕਿ ਇਹ ਲੋਹੇ ਦੀ ਵਸਤ ਉਹਨਾਂ ਦੀ ਬੁਰੀ ਬਲਾਵਾਂ ਤੋਂ ਰੱਖਿਆ ਕਰੇਗੀ ਡੰਡੀ। ਸਾਹੇ ਸੰਬੰਧੀ ਇੱਕ ਧਾਰਨਾ ਇਹ ਸੀ ਕਿ ਜਦੋਂ ਸਾਹਾ ਕਢਵਾ ਲਿਆ ਗਿਆ ਅਤੇ ਦਿਨ ਨਿਸ਼ਚਿਤ ਕਰ ਲਿਆ ਗਿਆ, ਤਾਂ ਫਿਰ ਉਸ ਨਿਸ਼ਚਿਤ ਦਿਨ ਨੂੰ ਵਿਆਹ ਕਰਨਾ ਲਾਜ਼ਮੀ ਹੁੰਦਾ ਸੀ ਡੰਡੀ। ਇਸ ਨੂੰ ਵੱਡੀ ਤੋਂ ਵੱਡੀ ਘਟਨਾ, ਆਫ਼ਤ ਅਤੇ ਸਮੱਸਿਆ ਆ ਜਾਣ ਦੇ ਬਾਵਜੂਦ ਟਾਲਿਆ ਨਹੀਂ ਜਾਂਦਾ ਸੀ ਡੰਡੀ। ਇਸ ਕਰਕੇ ਸਾਹਾ ਸਾਧਣ ਵੇਲੇ ਪਾਂਧਾ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਦਾ ਸੀ ਡੰਡੀ। ਹੋਰਨਾਂ ਗੱਲਾਂ ਦਾ ਧਿਆਨ ਰੱਖਣ ਦੇ ਨਾਲ-ਨਾਲ ਮੌਸਮ ਦਾ ਖਾਸ ਖਿਆਲ ਰੱਖਿਆ ਜਾਂਦਾ ਸੀ, ਕਿਉਂਕਿ ਜਿੱਥੇ ਇਹ ਵਿਆਹ ਸਮਾਗਮ ਦੇ ਮਾਹੌਲ ਨੂੰ ਖੁਸ਼ੀ ਭਰਿਆ ਬਣਾਉਣ ਵਿੱਚ ਸਹਾਈ ਹੁੰਦਾ ਸੀ, ਉੱਥੇ ਖਾਣ-ਪੀਣ।